ਉਹਨਾਂ ਚੱਕਿਆ ਹੋਇਆ ਭਾਈ ਸਾਹਿਬ ਨੇ ਬੜਾ ਜਿਹੜਾ ਰੰਗ ਸੋਹਣਾ, ਇਹ ਵੀ ਬਦਾਮੀ ਆ।
ਖਰਾਬ ਤਾਂ ਨਹੀਂ ਹੁੰਦੇ?
ਖਰਾਬ ਤਾਂ ਕੀ ਹੋਣਾ ਇਹਨਾਂ ਨੇ। ਆਹ ਸੋਹਣਾ
ਦੇਖੀ ਨਹੀਂ ਗਿਆ ਮੁੰਡਾ।
ਆਹ ਰੰਗ ਸੋਹਣਾ।
ਇਹ ਸਕੂਲ ਦੀ ਵਰਦੀ ਲੱਗਦੀ ਆ।
ਨਹੀਂ ਨਹੀਂ, ਪਰਨਾ ਬਹੁਤ
ਲੋ ਜੀ, ਹੁਣ ਅਸੀਂ ਖਡੂਰ ਤੋਂ ਆ ਗਏ ਸੀਗੇ ਤੇ ਹੁਣ ਨਾ ਥੋੜੀ ਜਿਹੀ ਗੱਡੀ ਨੂੰ ਪ੍ਰੋਬਲਮ ਸੀਗੀ, ਮਤਲਬ ਗੱਡੀ ਥੋੜੀ ਜੰਪ ਕਰਦੀ ਹੈ ਵਾਲੇ।
ਭੜਕਾਉਂਦੀ ਬਹੁਤ ਜ਼ਿਆਦਾ।
ਭੜਕਾਉਂਦੀ ਬਹੁਤ ਆ, ਮਤਲਬ ਕਹਿੰਦੇ ਵੀ ਮਾੜੀ ਜਿਹੀ ਜਗ੍ਹਾ ਤੇ ਇੰਨੀ ਕਿ ਵੀ ਕੋਈ ਹੰਪ ਜਿਹਾ ਜੇ ਜਦੀ
ਜੇ ਹੌਲੀ ਵੀ ਹੋਵੇ ਗੱਡੀ ਵੱਧ ਤੋਂ ਵੱਧ ਭੜਕਾਉਂਦੀ ਆ।
ਬੁੜਕਣ ਲੱਗ ਜਾਂਦੀ ਆ। ਤੇ ਰਾਈਕੋਟ ਇਹ ਮਤਲਬ ਦਿਖਾ ਕੇ ਆਉਂਦੇ ਆ ਹੁਣ ਮਿਸਤਰੀ ਨੂੰ ਵੀ ਕੀ ਪ੍ਰੋਬਲਮ ਆ, ਤੇ ਪ੍ਰੋਬਲਮ ਦੇਖੂਗਾ ਉਹ।
ਹੁਣ ਬਾਜ਼ਾਰ 'ਚ ਆ ਗਏ ਸੀਗੇ।
ਗੱਡੀ ਦਿਖਾਇਆ ਆਏ ਸੀ।
ਹਾਂ।
ਉਹ ਕਹਿੰਦਾ ਕੋਈ ਖਾਸ ਨੁਕਸ ਨਹੀਂ ਹੈਗਾ, ਵੀ ਇੱਥੋਂ ਰਖਵਾਏ ਸੀਗੇ, ਹੁਣ ਦਿਖਾ ਲਿਓ ਇੱਕ ਵਾਰੀ।
ਕੋਈ ਵੱਡੀ ਪ੍ਰੋਬਲਮ ਨਹੀਂ ਹੈਗੀ ਕਹਿੰਦੇ। ਹਾਂ, ਵੀ ਟਾਈਮ ਲੱਗੂ ਥੋੜਾ, ਵੀ ਟਾਈਮ ਹੈਗਾ ਤਾਂ ਖੜ ਜਾਓ।
ਮੰਮੀ ਨੇ ਹੁਣ ਤਾਂ ਕੇਸ ਕੇ ਦਿੱਤੀਆਂ ਹੋਈਆਂ ਸੀ ਬਣਵਾਉਣੀਆਂ ਆਪਦੀਆਂ, ਕੇਸ ਕੇ ਫੜਨੀਆਂ ਨੇ। ਫਿਰ ਮੰਮੀ ਨੇ ਕਮਲ ਤੇ ਗੁਰਮੇਹਰ ਨੂੰ ਪਰਨਾ ਲੈ ਕੇ ਦੇਣਾ ਸਿਰ ਤੇ ਬੰਨਣ ਵਾਲਾ।
ਬੰਦ ਕਰ ਗਏ।
ਹਾਂ,
ਕਿੰਨੇ ਪੈਸੇ ਲਏ ਇਹਨਾਂ ਨੇ?
50 ਰੁਪਏ ਇੱਕ ਦੇ।
ਇੱਕ ਦੇ। ਰੰਗ ਤਾਂ ਵਧੀਆ ਆ ਵੀ ਰੰਗ ਤਾਂ ਸੋਹਣਾ ਇਹਦਾ ਥੱਲੇ ਆ। ਆ ਵੀ ਸੋਹਣਾ ਕਲਰ, ਉਹਦਾ ਸੇਮ ਹੀ ਆ, ਬੜਾ ਫਰਕ ਨਹੀਂ ਹੈਗਾ।
ਨਹੀਂ, ਫਰਕ ਆ ਜੀ, ਫਰਕ ਆ, ਫਰਕ ਨਹੀਂ ਬਹੁਤ।
ਬੜਾ ਨਹੀਂ ਲੱਗਦਾ, ਥੋੜਾ ਹੀ ਫਰਕ,
ਇਹ ਡਾਰਕ ਆ, ਹੈਗਾ ਹੈਗਾ ਫਰਕ।
19 21 ਦਾ।
ਥੋੜਾ ਹੀ ਫਰਕ ਆ।
ਉਹ ਫੋਟੋ ਹੁਣ ਮਾਰਦੀ ਆ ਫੋਟੋ।
ਆ ਵੀ ਰੰਗ ਤਾਂ ਸੋਹਣਾ ਵਾ, ਆਹ ਸੋਹਣਾ ਰੰਗ,
ਦੇਖੀ ਨਹੀਂ ਗਿਆ ਮੁੰਡਾ।
ਆਹ ਰੰਗ ਸੋਹਣਾ।
ਇਹ ਸਕੂਲ ਦੀ ਵਰਦੀ ਲੱਗਦੀ ਆ,
ਨਹੀਂ ਨਹੀਂ, ਪਰਨਾ ਬਹੁਤ ਵਧੀਆ ਲੱਗਦਾ,
ਸਿਰ ਤੇ ਬੰਨਣਾ ਹੀ ਆਪਾਂ
ਸਰਕਾਰੀ ਸਕੂਲ ਦੀ।
ਰੋਟਾਂ ਜਿਹਾ ਵੀ ਲੱਗਦਾ ਕੱਪੜਾ।
ਇਹ ਤਾਂ ਬੁਰਾ ਲੱਗਦਾ।
ਇਹ ਕੱਪੜਾ ਕੀ ਹੈ? ਇਹ ਸ਼ਰਟ ਵਾਲਾ ਕੱਪੜਾ ਨਹੀਂ ਹੈਗਾ ਕਿਤੇ?
ਨਹੀਂ ਨਹੀਂ,
ਉਹ ਨਹੀਂ ਸੋਹਣਾ ਆਹ ਵਾਲਾ।
ਜਿੰਮ ਚ ਵਾਲੇ ਪਰਨਾ ਹੀ
ਆਹ ਦੇ,
ਆਹ ਨਹੀਂ ਵਧੀਆ, ਆਹ ਵੀ ਠੀਕ ਆ, ਆਹ ਵੀ ਸੋਹਣਾ ਰੰਗ ਆਹ ਦੇ।
ਆ ਲੱਗਦਾ ਬੱਬੂ ਵਾਲਾ ਬੰਦਾ।
ਇਹ ਸੋਹਣਾ ਹਜੇ।
ਹੈਂ, ਆਹ ਲੈ ਲਈ, ਆਹ ਵੀ ਸੋਹਣਾ ਹੁੰਦਾ ਹੈ, ਆਹੀ ਦੇ ਦੋ।
ਹਾਂ,
ਇਹਦੇ ਨਾਲ ਹੀ ਵਧੀਆ ਲੱਗੂ ਬੰਨਿਆ ਜੀ।
ਸੋਹਣਾ ਲੱਗਦਾ ਮੰਮੀ। ਉਹ ਤਾਂ ਪੱਗਾਂ ਹੁੰਦੀਆਂ ਹੀ ਨਹੀਂ।
ਆਹ ਦੇ ਦੋ। ਕਿੰਨਾ ਚੱਲਦਾ ਆਵੇਂ?
3 ਮੀਟਰ, ਤਿੰਨ ਜੀ, ਤਿੰਨ।
3.5 ਤਿੰਨ ਤਿੰਨ ਤਾਂ ਛੋਟਾ ਹੈ।
ਤੁਸੀਂ 3.5 ਲੈ ਲਓ, 3.5 ਉਹਦੇ ਦੇ ਕੁੜਤਾ, ਮੈਂ 3.5 ਹੀ ਕੁੜਤਾ।
ਉਹਨਾਂ ਤਾਂ ਯਾਰ ਉਹਦੇ ਪੱਗ ਜਿਹੜੇ ਪੱਗ ਚੋਂ ਆਪਾਂ ਬਣਾਉਣਾ ਤਾਂ 4 ਮੀਟਰ ਦਾ ਹੁੰਦਾ, 3.5 ਬਹੁਤ ਆ।
ਆਂਟੀ ਨੇ ਤਿੰਨ ਵਾਰੀ ਕਹਿ ਤਾ ਪਾਣੀ ਇੱਕ ਵਾਰੀ ਤਾਂ ਤੈਨੂੰ ਮੈਂ ਕਹਿ ਕੇ ਆਇਆ, ਮੁੰਡੇ ਜਾ ਕੇ ਬਈ।
ਤਿੰਨ ਕਹਿੰਦੇ ਆਪਾਂ।
ਸਾਢੇ ਤਿੰਨ ਹੀ ਕੁੜਤਾ।
ਇੱਕ ਹੋਰ ਲੈਣਾ, ਕਿਹੜਾ ਲੈਣਾ ਗੁਰਮੇਹਰ ਵਾਸਤੇ?
ਮਹਾਵੀਰ ਵੀ ਮੰਗੀ ਜਾਂਦਾ।
ਉਹ ਆਹ ਲੈ ਲੈਣਾ, ਨੀਲਾ ਲੈ ਲੈਣਾ, ਆਹ ਵੀ ਸੋਹਣਾ ਲੱਗਦਾ।
ਲੈਣਾ ਲੈਣਾ ਖਾਣੀ ਨਹੀਂ
ਆਹ ਵੀ ਸੋਹਣਾ ਲੱਗਦਾ।
ਇਹ ਨੀ ਸੋਹਣੇ ਲੱਗਣੇ।
ਆਹ ਲਓ, ਆਹ ਵੀ ਸੋਹਣਾ ਲੱਗਦਾ, ਦੇਖੋ ਫਰੋਜੀ ਦਾ।
ਮੰਗਦੇ ਚੈੱਕ ਵਾਲੇ ਆ।
ਆਹ ਦੇਖੋ ਫਰੋਜੀ ਜੀ, ਜਾਂ ਬਲੈਕ ਚੈੱਕ ਲੈ ਲਓ। ਆਹ ਇਹ ਚੱਲਦਾ ਬਹੁਤ ਆ ਇਹ।
ਆਏ ਹਾਏ,
ਆਹ ਡੱਬੀ ਬਹੁਤ ਚੱਲਦੀ ਆ ਵੱਡੀ,
ਲੋਕ ਮੰਗਦੇ ਨੇ ਨਾ, ਬਹੁਤ ਲੈ ਕੇ ਜਾਂਦੇ ਆ।
ਇਹ ਵੀ ਬਹੁਤ ਡਿਮਾਂਡ
ਮਤਲਬ
ਇਹ ਕਾਲਾ ਚਿੱਟਾ ਤਾਂ ਮਹਾਵੀਰ ਮੰਗਦਾ ਸੀ।
ਹੈ।
ਕਾਲਾ ਚਿੱਟਾ ਮਹਾਵੀਰ।
ਆਹ ਲੈ ਲਓ ਫਿਰ, ਇੱਕ ਆਹ ਲੈ ਲਓ, ਆਹ ਵੀ ਰੰਗ ਸੋਹਣਾ ਦੇਖੋ।
ਸੋਹਣੇ ਲਵੋ ਵੀ ਚੱਜ ਦੇ।
ਹੋਰ ਦਿਖਾਓ ਜੀ। ਆਹ ਵੀ ਸੋਹਣਾ ਫਰੋਜੀ ਰੰਗ।
ਜਿਵੇਂ ਕੋ ਉੱਪਰ ਵੀ ਪਿਆ ਉਹ ਮੇਰਾ ਦੇਖਿਆ ਹੋਇਆ।
ਇੱਥੇ ਕੋਈ ਕੇਸ ਕੀਆਂ ਨਹੀਂ ਸਿਆਉਣਾ
ਅਰੇ ਆ ਉਹ ਪਏ ਚੱਲ ਚੱਲ ਭਾਈ ਨੇ
ਪਤਾ
ਇੱਕ ਨੀਲਾ ਵੀ ਪਿਆ, ਨੀਲਾ ਜਿਹਾ
ਚੈਨ ਤੋਂ ਇਧਰ ਤੋਂ ਸਵਾ ਲਓ, ਨਹੀਂ ਤਾਂ ਸੂਟ ਕੱਪੜੇ ਸਵਾਣੇ ਉਹ
ਇਹ ਉਹਨਾਂ ਦਾ ਆਹ ਵਧੀਆ, ਆਹ ਨਹੀਂ ਵਧੀਆ ਹੈ।
ਹੋਰ ਲੈਣਾ, ਹੋਰ ਲੈਣਾ।
ਆ ਵੀ ਸੋਹਣਾ ਲੱਗਦਾ।
ਆਹ ਜ਼ਿਆਦਾ ਵਧੀਆ ਯਾਰ।
ਇਹ ਲੈ ਲਓ।
ਆਹ ਲੈ ਲਓ ਇੱਕ ਨਾ। ਆਹ ਲੈ ਲਓ।
ਉਹਦੇ ਪਏ, ਉਹਦੇ ਕਿੰਨੇ ਪਏ?
ਨਹੀਂ, ਇਹ ਨਾ ਵਧੀਆ
ਉਹ ਲਾਲ ਜਿਹਾ ਕੱਢੇ ਪਿੱਛੇ ਵਾਲਾ।
ਨਹੀਂ, ਨਹੀਂ, ਇਹ ਨਹੀਂ, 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 ਇਹ ਨਹੀਂ ਵਧੀਆ। ਆਹ ਵੀ ਮੋਟੇ ਤੇ
ਉਹ ਜੀ ਇਹੀ
ਖੁੰਝੇ ਤੇ ਕੀ ਹੈ? ਦੇਖੋ ਤੂੰ ਪਿੱਛੇ।
ਹਾਂ ਬਾਈ, ਆ ਦੇ।
ਮੇਰੇ ਉਹ ਕੇਸ ਤੁਸੀਂ ਲੱਭੇ ਹੋ ਪਹਿਲਾਂ
ਇਹ ਵੀ 3.5 ਹੀ ਕਰਦੇ।
ਠੀਕ ਹੈ।
ਹਾਂਜੀ,
ਉੱਥੇ ਹੀ ਹੋਊਗਾ। ਆ ਤਾਂ ਮੈਂ ਤੁਹਾਨੂੰ ਦੇ ਹਾਂ ਬਟੇ ਨੇ ਵੀ
ਕਾਲਾ ਨਹੀਂ ਕਰਨਾ।
ਬਸ ਚੱਲੀ ਹੁਣ,
ਨਹੀਂ, ਤੇ ਮੇਰੇ ਫਾਹਾ ਨਹੀਂ ਵੱਢਿਆ, ਨਾਪ ਨਹੀਂ ਆਉਂਦੀ,
ਚੱਲੀ ਹੁਣ, ਬਸ ਇਹੀ ਕਰਨਾ
ਕਾਲਾ ਨਹੀਂ ਕਰਨਾ।
ਕੁਛ ਲੈ ਕੇ ਜਾਣਾ ਮੈਨੂੰ?
ਨਾ। ਹੋਰ ਤਾਂ ਕੀ ਲੈਣਾ,
ਨਾਪ ਨਹੀਂ ਵੀ ਆਉਂਦੀ।
ਹੋਰ ਤਾਂ
ਮੈਂ ਕਿਹਾ ਕਾਲਾ ਨਹੀਂ ਕਰਨਾ ਜੀ।
ਆ ਜਦ
ਨਹੀਂ ਨਹੀਂ,
ਨਹੀਂ ਨਹੀਂ,
ਸਿਆਣੇ ਬੰਦੇ ਨਾਲ ਨੇ, ਹੁਣ ਸਿਆਣਾ ਮੂਹਰੇ ਤਾਂ ਅਸੀਂ ਚੰਗੇ ਨੀ ਲੱਗਦੇ ਚੀਜ਼ ਲੈ ਕੇ ਦਿੰਦੇ।
ਲੈ ਲਓ ਭਾਈ ਜਿਹੜਾ ਕੁਛ ਲੈਣਾ।
ਲੈ ਲਓ ਕੀ ਲੈਣਾ, ਦੇਖ ਲਓ ਕੀ ਦੇਖਣਾ ਹੈ। ਠੀਕ ਨਹੀਂ ਗੱਲ? ਜੋ ਮਰਜ਼ੀ ਲੈ ਲਓ।
ਸੂਟ ਬਹੁਤ ਸੋਹਣੇ ਆ, ਸੂਟ ਸੋਹਣੇ ਵੀ ਆ,
ਆ ਵੀ ਉੱਪਰਲਾ ਵੀ ਸੋਹਣਾ ਹੀ ਆ।
ਹਾਂ, ਉੱਪਰਲੇ ਵਧੀਆ ਨੇ।
ਆਹ ਉੱਪਰਲੇ ਸਾਰੇ ਰੰਗ ਵਧੀਆ। ਆਹ ਕਿੰਨਾ ਵਧੀਆ ਆਹ।
ਸਾਰੇ ਸੋਹਣੇ ਆ।
ਕਿਹੜਾ ਆਹ?
ਹਾਂ ਹਾਂ, ਬਦਾਮੀ ਰੰਗਾਂ ਦੇਖੋ ਜਿਹੜਾ ਉਹਨਾਂ ਨੇ ਚੱਕਿਆ ਹੋਇਆ ਭਾਈ ਸਾਹਿਬ ਨੇ ਫੜਿਆ ਜਿਹੜਾ, ਦੇਖੋ ਰੰਗ ਸੋਹਣਾ, ਇਹ ਵੀ ਬਦਾਮੀ ਆ।
ਇਹ ਖਰਾਬ ਤਾਂ ਨਹੀਂ ਹੁੰਦੇ?
ਆਹ ਚੀਜ਼ ਵਾਲੀ, ਆਹ ਚੀਜ਼ ਵਾਲੀ ਵਧੀਆ।
ਖਰਾਬ ਤਾਂ ਕੀ ਹੋਣਾ ਇਹਨਾਂ ਨੇ, ਕਿਹੜਾ ਬਾਹਲੇ ਮਹਿੰਗੇ ਖਰਾਬ ਹੋਣ ਨੂੰ।
ਕਹਿੰਦੇ ਆਹ ਦੇ।
ਚਲੋ ਜਾ। ਹਾਂਜੀ, ਅਸੀਂ ਗੱਡੀ ਦਿਖਾ ਆਏ ਸੀਗੇ ਤੇ ਇਹਨਾਂ ਦੇ ਪਰਨੇ ਲੈ ਕੇ ਆਉਣੇ ਸੀਗੇ, ਗੁਰਮੇਹਰ ਦਾ ਇਹਨਾਂ ਦਾ ਤੇ ਮਹਾਵੀਰ ਤਿੰਨਾਂ ਦੇ ਪਰਨੇ ਲੈ ਕੇ ਆਉਣੇ ਸੀਗੇ ਤੇ ਉਹ ਲੈ ਕੇ ਦਿੱਤੇ ਇਹਨਾਂ ਨੇ ਨੂਰਪੁਰ ਵਾਲਿਆਂ ਨੇ। ਤੇ ਇੱਕ ਕਮਲ ਨੂੰ ਪੱਗ ਲੈ ਕੇ ਦਿੱਤੀ ਆ ਇਹਨਾਂ ਨੇ। ਤੇ ਊਂ ਕਮਲ ਕੁਛ ਲੈਂਦਾ ਨਹੀਂ ਹੁੰਦਾ, ਨਾ ਮੈਂ ਕਦੇ ਲੈਂਦੀ ਹੁੰਦੀ ਇਹਨਾਂ ਤੋਂ, ਪਰ ਇਹ ਕਦੇ ਕਦੇ ਆਪਣੀ ਖੁਸ਼ੀ ਨਾਲ ਸਾਨੂੰ ਲੈ ਦਿੰਦੇ ਹੁੰਦੇ ਆ ਇਹੋ ਜਿਹੀ ਚੀਜ਼ ਮਾੜੀ ਮੋਟੀ ਕੁ, ਤੇ ਉਹ ਅਸੀਂ ਲੈਂਦੇ ਨਹੀਂ ਕੁਛ ਵੀ ਇਹਨਾਂ ਤੋਂ। ਫਿਰ ਅਸੀਂ ਕਰਕੇ ਸ਼ਾਪਿੰਗ ਤੇ ਹੁਣ ਆ ਗਏ ਸੀਗੇ, ਰੋਟੀ ਖਾਣ ਲੱਗੇ ਆ ਹੁਣ। ਇੱਕ ਦਾਲ, ਇੱਕ ਕੱਦੂ ਦੀ ਸਬਜ਼ੀ ਦੁੱਧ ਪਾ ਕੇ ਚਟਨੀਆਂ ਨਾਲ, ਤੇ ਪਨੀਰ ਦੀ ਸਬਜ਼ੀ ਮੈਂ ਬਣਾਉਣ ਨਹੀਂ ਦਿੱਤੀ ਇਹਨਾਂ ਨੇ, ਕਮਲ ਨੇ, ਵੀ ਬਿਮਾਰ ਆ, ਪੇਟ ਖਰਾਬ ਹੋ ਜਾਂਦੇ, ਗਰਮੀ ਬਹੁਤ ਜ਼ਿਆਦਾ ਹੈ, ਤਾਂ ਕਰਕੇ ਪਨੀਰ ਦੀ ਜਿਹੜੀ ਸਬਜ਼ੀ ਆ ਉਹ ਨਹੀਂ ਬਣਾਉਣ ਦਿੱਤੀ।
ਸਿੰਪਲ ਰੋਟੀ ਖਾਵਾਂਗੇ ਅਸੀਂ। ਕੱਲ੍ਹ ਨੂੰ ਸਵੇਰੇ ਸਾਰੇ ਅਸੀਂ ਨਿਕਲ ਜਾਂਗੇ ਤੇ ਕੱਲ੍ਹ ਨੂੰ ਜਾਵਾਂਗੇ, ਇਹਨਾਂ ਡਿਊਟੀ ਜਾਣਾ ਵਾ, ਸਾਰੇ ਜਾਵਾਂਗੇ।
200 ਰੁਪਿਆ, 200 ਹੋਰ, 400 ਪਹਿਲਾਂ, 200 ਹੋਰ,
ਆ ਗੇਮ ਹਾਰੀ ਜਾਂਦੇ ਫਿਰ ਵੀ ਬੇਸ਼ਰਮ ਐਡੇ ਨੇਗੇ।
600 ਹੋ ਗਿਆ।
600।
ਪਾਪਾ ਪਾਪਾ
ਹੈਂ,
ਦੱਸਿਓ ਇਧਰ ਵਾਲਾ
ਗੇਮ ਹਾਰੀ ਜਾਂਦੇ ਫਿਰ ਵੀ ਬੇਸ਼ਰਮ ਨੇ ਹੈ ਪੂਰੇ।
ਮੰਮਾ ਪਟਾਕੇ, ਮੈਂ ਪਟਾਕੇ,
ਕਹਿੰਦੇ ਬੇਸ਼ਰਮਾਂ ਦੀ ਡੁੱਲ ਗਈ ਦਾਲ, ਅਸੀਂ ਤਾਂ ਭੁੰਜੇ ਹੀ ਖਾਂਦੇ ਆ।
ਨਾ ਨਾ ਪ੍ਰਾਹੁਣੇ
ਮਾਮਾ ਪਟਾਕੇ,
ਹੈਂ, ਨਹੀਂ ਭੁੰਜੇ ਹੀ ਖਾਂਦੇ ਹੋ।
ਪਟਾਕੇ ਸੁਣੋ ਇਧਰ, ਪਟਾਕੇ ਪਟਾਕੇ ਦੇਖੋ।
ਪਟਾਕੇ, ਦੀਵਾਲੀ।
ਆ ਦੇਖੋ ਫਿਰ ਉੱਪਰ ਵਾਲਾ ਜਿੱਤਿਆ ਹੋਇਆ ਵਿਨਰ।